ਤੇ ਅੱਜ ਇੱਕ ਐਸੇ ਸਿਆਸਤਦਾਨ ਜਿਨ੍ਹਾਂ ਦਾ ਨਾਮ ਹੈ ਸਰਦਾਰ TARLOCHAN SINGH, ਜੋ ਕਿ ਸਾਬਕਾ ਐਮਪੀ ਨੇ, ਉਹਨਾਂ ਦੇ ਉੱਤੇ ਇੱਕ ਕਿਤਾਬ ਲਿਖੀ ਗਈ ਹੈ ਤੇ ਉਸ ਦਾ ਉਦਘਾਟਨ ਅੱਜ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਕੀਤਾ ਗਿਆ। ਇਕਾਨਵੇਂ ਸਾਲ ਦੇ ਹੋ ਚੁੱਕੇ ਹੋਏ ਨੇ।
ਰੱਬ ਨੇ ਮੈਂ ਜੋ ਕਿਹਾ ਝੋਲੀ ਭਰਤੀ। ਉਮੀਦ ਤੋਂ ਬਾਅਦ ਮੈਂ ਨਾ ਕਦੀ ਸੋਚਿਆ ਕਿ ਇੰਨੇ ਚਿਰ ਮੈਂ ਜਿਉਂਦਾ ਰਹਾਂ, ਨਾ ਮੈਂ ਸੋਚਿਆ ਕਿ ਇੰਨੇ ਚਿਰ ਮੈਂ ਕੁਝ ਕਰ ਪਾਵਾਂਗਾ।
ਤੁਸੀਂ ਤੁਸੀਂ ਹਰ ਇੱਕ ਸਮਾਂ ਨੂੰ ਵੇਖਿਆ, ਫਿਰ ਭਾਵੇਂ ਉਹ ਭਾਰਤ ਪਾਕਿਸਤਾਨ ਦੀ ਵੰਡ ਹੋਵੇ, ਫਿਰ ਭਾਵੇਂ ਅ, Punjab ਦੇ ਪਹਿਲੀ ਵਾਰੀ ਕੋਈ ਅ, ਮੰਤਰੀ ਇਲੈਕਟ ਹੋਏ ਹੋਣ, ਜਾਂ ਫਿਰ ਕਹਿ ਲਈਏ ਕਿ ਹਰ ਇੱਕ ਉਹ ਸਮਾਂ, ਫਿਰ ਭਾਵੇਂ ਉਹ ਐਸ ਵਾਈ ਐਲ ਦਾ ਮੁੱਦਾ ਹੋਵੇ, ਕਈ ਮੁੱਦਿਆਂ ਨੂੰ ਤੁਸੀਂ ਜਿਹੜਾ ਹੈ ਬਹੁਤ ਗਹਿਰਾਈ ਨਾਲ ਦੇਖਿਆ ਹੈ।
ਦੇਖੋ, ਰਾਜਨੀਤੀ ਦਾ ਮਿਆਰ ਡਿੱਗ ਗਿਆ, ਮੋਰੈਲਿਟੀ ਘਟ ਜਾਂਦੀ ਹੈ। ਕਦੇ ਪੋਲੀਟੀਸ਼ੀਅਨ ਦੁਸ਼ਮਣ ਨਹੀਂ ਸੀ ਹੁੰਦੇ, ਪੋਲੀਟੀਸ਼ੀਅਨ ਹੋ ਕੇ ਇਕੱਠੇ ਬਹਿੰਦੇ।
ਕਹਿੰਦੇ ਨੇ ਕੋਈ ਵਿਰਲਾ ਹੀ ਸਿਆਸਤਦਾਨ ਹੁੰਦਾ ਜਿਸ ਦੇ ਅਚੀਵਮੈਂਟਸ ਇੰਨੀਆਂ ਹੁੰਦੀਆਂ ਨੇ ਕਿ ਉਸ ਉੱਪਰ ਕਿਤਾਬ ਲਿਖੀ ਜਾਂਦੀ ਹੈ। ਤੇ ਅੱਜ ਇੱਕ ਐਸੇ ਸਿਆਸਤਦਾਨ ਜਿਨ੍ਹਾਂ ਦਾ ਨਾਮ ਹੈ ਸਰਦਾਰ TARLOCHAN SINGH, ਜੋ ਕਿ ਸਾਬਕਾ ਐਮਪੀ ਨੇ, ਉਹਨਾਂ ਦੇ ਉੱਤੇ ਇੱਕ ਕਿਤਾਬ ਲਿਖੀ ਗਈ ਹੈ ਤੇ ਉਸ ਦਾ ਉਦਘਾਟਨ ਅੱਜ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਕੀਤਾ ਗਿਆ। ਇਕਾਨਵੇਂ ਸਾਲ ਦੇ ਹੋ ਚੁੱਕੇ ਹੋਏ ਨੇ, ਜਿਨ੍ਹਾਂ ਦੀ ਅਚੀਵਮੈਂਟਸ ਜਿਹੜੀਆਂ ਨੇ ਉਹ ਅੱਜ ਵੀ ਯਾਦ ਰੱਖੀਆਂ ਜਾਂਦੀਆਂ ਨੇ। ਸਾਡੇ ਨਾਲ ਸਰਦਾਰ TARLOCHAN SINGH ਜੀ ਮੌਜੂਦ ਨੇ। ਸੋ ਅ, TARLOCHAN SINGH ਜੀ, ਸਭ ਤੋਂ ਪਹਿਲਾਂ ਤਾਂ ਅ, ਕਿਸ ਤਰੀਕੇ ਦੇਖਦੇ ਹੋ ਆਪਣੀ ਇਸ ਕਿਤਾਬ ਨੂੰ? ਤੁਹਾਡੀਆਂ ਉਹਨੀਆਂ ਉਹਨਾਂ ਅਚੀਵਮੈਂਟਸ ਉੱਤੇ ਕਿਤਾਬ ਲਿਖੀ ਗਈ ਜਿਨ੍ਹਾਂ ਨੂੰ ਸ਼ਾਇਦ ਅੱਜ ਵੀ ਲੋਕ ਸਭ ਤੋਂ ਜ਼ਿਆਦਾ ਯਾਦ ਕਰਦੇ ਨੇ।
ਦੇਖੋ, ਬੜੀ ਅੱਜ ਤੇ ਰੱਬ ਨੇ ਮੈਂ ਜੋ ਕਿਹਾ ਝੋਲੀ ਭਰਤੀ। ਉਮੀਦ ਤੋਂ ਬਾਅਦ ਮੈਂ ਨਾ ਕਦੀ ਸੋਚਿਆ ਕਿ ਇੰਨੇ ਚਿਰ ਮੈਂ ਜਿਉਂਦਾ ਰਹਾਂਗਾ, ਨਾ ਮੈਂ ਸੋਚਿਆ ਕਿ ਇੰਨੇ ਚਿਰ ਮੈਂ ਕੁਝ ਕਰ ਪਾਵਾਂਗਾ। ਉਹ ਕਰ ਪਾਉਣ ਤੋਂ ਬਾਅਦ ਕੀ ਮੈਂ ਲਿਖ ਪਾਵਾਂਗਾ, ਕੀ ਕੋਈ ਰਿਕਾਰਡ ਛੱਡ ਜਾਵਾਂਗਾ। ਅੱਜ ਗੁਰੂ ਨੇ ਕੀ ਪਬਲਿਕ ਇਸ ਨੂੰ ਐਪਰੀਸ਼ੀਏਟ ਕਰੇਗੀ। ਅੱਜ ਸਾਰੀਆਂ ਗੱਲਾਂ ਗੁਰੂ ਨੇ ਕਰਤੀਆਂ, ਸੋ ਮੈਂ ਤੇ ਇਸ ਤੋਂ ਬਾਅਦ ਕਹਿ ਨਹੀਂ ਸਕਦਾ। It's fully contented life ਔਰ fully honoured by my friends and all the people.
TARLOCHAN SINGH ਜੀ, ਤੁਸੀਂ ਹਰ ਇੱਕ ਸਮਾਂ ਨੂੰ ਵੇਖਿਆ, ਫਿਰ ਭਾਵੇਂ ਉਹ ਭਾਰਤ ਪਾਕਿਸਤਾਨ ਦੀ ਵੰਡ ਹੋਵੇ, ਫਿਰ ਭਾਵੇਂ ਅ, Punjab ਦੇ ਪਹਿਲੀ ਵਾਰੀ ਕੋਈ ਅ, ਮੰਤਰੀ ਇਲੈਕਟ ਹੋਏ ਹੋਣ, ਜਾਂ ਫਿਰ ਕਹਿ ਲਈਏ ਕਿ ਹਰ ਇੱਕ ਉਹ ਸਮਾਂ, ਫਿਰ ਭਾਵੇਂ ਉਹ ਐਸ ਵਾਈ ਐਲ ਦਾ ਮੁੱਦਾ ਹੋਵੇ, ਕਈ ਮੁੱਦਿਆਂ ਨੂੰ ਤੁਸੀਂ ਜਿਹੜਾ ਹੈ ਬਹੁਤ ਗਹਿਰਾਈ ਨਾਲ ਦੇਖਿਆ ਹੈ। ਪਰ ਹਾਲੇ ਵੀ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਮੁੱਦਿਆਂ ਦਾ ਇਨਸਾਫ ਜਾਂ ਕਹਿ ਲਈਏ ਕਿ ਹਾਲੇ ਤੱਕ ਉਸ ਚੀਜ਼ ਨਾਲ ਨਹੀਂ ਹੋ ਪਾਇਆ। ਉਸ ਸਮੇਂ ਦੀ ਰਾਜਨੀਤੀ ਤੇ ਅੱਜ ਦੀ ਰਾਜਨੀਤੀ, ਕੀ ਫਰਕ ਦੇਖਦੇ?
ਦੇਖੋ, ਰਾਜਨੀਤੀ ਦਾ ਮਿਆਰ ਡਿੱਗ ਗਿਆ, ਮੋਰੈਲਿਟੀ ਘਟ ਜਾਂਦੀ ਹੈ। ਕਦੇ ਪੋਲੀਟੀਸ਼ੀਅਨ ਦੁਸ਼ਮਣ ਨਹੀਂ ਸੀ ਹੁੰਦੇ, ਪੋਲੀਟੀਸ਼ੀਅਨ ਹੋ ਕੇ ਇਕੱਠੇ ਬਹਿੰਦੇ। ਮੈਂ ਦੇਖਿਆ ਕੈਰੋਂ ਦਾ ਦੁਸ਼ਮਣ ਹੋ ਗਿਆ ਦੇਵੀ ਲਾਲ, ਤੇ ਦੇਵੀ ਲਾਲ ਦੇ ਮੁੰਡੇ ਦਾ ਵਿਆਹ ਹੋਇਆ, ਉਦੋਂ ਬਾਈ ਰੋਡ ਜਾਣਾ ਪੈਂਦਾ ਸੀ, ਤੇ ਕੈਰੋਂ ਚੰਡੀਗੜ੍ਹੋਂ ਚੱਲ ਕੇ ਸਰਸੇ ਪਹੁੰਚ ਗਿਆ, ਜਾ ਕੇ ਖੜਾ ਹੋ ਗਿਆ ਵਿਆਹ। ਹੋਰ ਦੇਖੋ, ਬਾਦਲ ਸਾਹਿਬ ਜੇਲ੍ਹ ਵਿੱਚ, ਉਹਨਾਂ ਦੀ ਲੜਕੀ ਦਾ ਵਿਆਹ ਹੋਇਆ, ਗਿਆਨੀ ਜੀ ਰਾਸ਼ਟਰਪਤੀ, ਦੋਨੋਂ ਅਪੋਜ਼ ਤੇ ਗਿਆਨੀ ਜੀ ਨੇ ਰਾਸ਼ਟਰਪਤੀ ਭਵਨ ਚੋਂ ਮਿਲਟਰੀ ਸੈਕਟਰੀ ਵਰਦੀ ਪਾ ਕੇ ਆ ਕੇ ਸਟੇਜ ਤੇ ਖਲੋ ਕੇ ਗੁਲਦਸਤਾ ਦੇ ਕੇ ਗਿਆ।
ਜੀ।
ਲਾਲਾ ਜਗਨ ਨਾਰਾਇਣ ਗਿਆਨੀ ਦਾ ਦੁਸ਼ਮਣ, ਐਮਰਜੈਂਸੀ ਜੇਲ੍ਹ ਚਲਾ ਗਿਆ, ਬਿਮਾਰ ਪੈ ਗਿਆ, ਤੇ ਗਿਆਨੀ ਜੀ ਉੱਠ ਕੇ ਵੀ ਉਹਨੂੰ ਜੇਲ੍ਹ ਦੇਖਣ ਚਲੇ ਗਏ। ਸੋ ਇਹ ਪੋਲਿਟਿਕਸ ਹੈ ਕਿ ਉਹ ਦੁਸ਼ਮਣੀ ਨਹੀਂ, ਇਹ ਅੱਜ ਉਹ ਗੱਲ ਜਿਹੜੀ ਉਹ ਖਤਮ ਹੋ ਗਈ।
ਹੂੰ ਪਰ ਕਿਸ ਤਰੀਕੇ ਦੇਖਿਆ ਜਾਵੇ, ਕਿਉਂਕਿ ਤੁਹਾਡੀਆਂ ਬਹੁਤ ਸਾਰੀਆਂ ਅਚੀਵਮੈਂਟਸ ਨੇ, ਫਿਰ ਭਾਵੇਂ ਉਹ ਚੁਰਾਸੀ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਭਾਸ਼ਣ ਦੇਣਾ ਜਾਂ ਫਿਰ ਸਿੱਖ ਕੌਮ ਦੇ ਲਈ ਲਗਾਤਾਰ ਕੋਈ ਨਾ ਕੋਈ ਯਤਨ ਕਰਦੇ ਰਹਿਣਾ।
ਦੇਖੋ, ਸਿੱਖ ਕੌਮ ਦੀ ਮੁਸ਼ਕਲ ਇੱਕੋ ਹੈ ਕਿ ਸਾਡੀ ਲੀਡਰ ਜਿਹੜੀ ਹੈ ਵਿਜ਼ਨਲੈਸ ਹੈ। ਇਹ ਕਨਫਰੰਟੇਸ਼ਨ 'ਚ ਬਲੀਵ ਕਰਦੀ ਹੈ ਇਹ ਸ਼ੁਰੂ ਤੋਂ। ਇਹਨਾਂ ਨੈਗੋਸੀਏਸ਼ਨ ਦਾ ਰਸਤਾ ਲਿਆ ਨਹੀਂ, ਇਹਨਾਂ ਨੇ ਉਹ ਅਪਰੋਚ ਨਹੀਂ ਲਈ ਜਿਸ ਅਪਰੋਚ ਨਾਲ ਕਿ ਗੱਲ ਹੋ ਸਕੇ। ਇਹ ਠੀਕ ਹੈ, ਜਲੂਸ ਕਰੋ, ਜਲਸੇ ਕਰੋ, ਇੱਕ ਸਾਰੇ ਕਰਦੇ ਨੇ, ਲੇਕਿਨ ਉਹ ਇੱਕ ਨਾਲ ਫਰੰਟ ਸੁਲ੍ਹਾ ਦਾ ਵੀ ਰੱਖਦੇ। ਅਸੀਂ ਉਸ ਪਾਸੇ ਟੁਰਦੇ ਨਹੀਂ। ਬਸ ਅਸੀਂ ਕਹਿੰਦੇ ਹਾਂ ਕਿ ਪਹਿਲੀ ਤਾਂ ਗੱਲ ਅਖਬਾਰ 'ਚ ਖਬਰ ਆ ਜਾਏ, ਸਾਡਾ ਕੰਮ ਹੋ ਜਾਏ। ਬਿਆਨ ਦੇਣ ਤੋਂ ਬਾਅਦ ਉਹਨੂੰ ਫਾਲੋ ਅਪ ਨਹੀਂ ਹੈ। ਫਾਲੋ ਵੀ ਕਹਿੰਦੇ ਪੰਜਾਬੀ ਅਖਬਾਰ 'ਚ ਛਪ ਗਿਆ, ਦਿੱਲੀ ਉਹ ਚਿੱਠੀ ਨਹੀਂ ਪਹੁੰਚਦੀ।
ਜੀ।
ਸੋ ਸਾਡਾ ਥੋੜ੍ਹੀ ਜਿਹੀ ਅਪਰੋਚ 'ਚ ਕਮੀ ਹੈ।
ਹੂੰ ਪਰ ਤੁਹਾਡੇ ਵੱਲੋਂ ਹੀ ਇੱਕ ਇੱਕ ਐ- ਐਸਾ ਅਲਾਇੰਸ ਸੀਗਾ ਐਨਡੀਏ ਦਾ ਬਣਵਾਇਆ ਗਿਆ ਜਿਸ ਦੇ ਵਿੱਚ ਕਹਿ ਲਈਏ ਕਿ
ਦੇਖੋ, ਮੈਂ ਤੇ ਜਦੋਂ ਬਾਦਲ ਸਾਹਿਬ ਤੇ ਬੀਜੇਪੀ ਟੁੱਟ ਚੁੱਕੀ ਸੀ, ਚੁਰਾਸੀ ਤੋਂ ਬਾਅਦ ਖਤਮ ਸੀ, ਤੇ ਇਹ ਪਹਿਲੀ ਵਾਰ ਬਾਦਲ ਸਾਹਿਬ ਡਿਫਰੈਂਟ ਇਲੈਕਟ ਹੋਏ, ਬੀਜੇਪੀ ਹੋਈ, ਤਾਂ ਉਦੋਂ ਦੇਵ ਗੌੜਾ ਪ੍ਰਾਈਮ ਮਿਨਿਸਟਰ ਬਣ ਰਿਹਾ ਸੀ ਤੇ ਤੇਰਾਂ ਦਿਨ ਦੀ ਸਰਕਾਰ ਬਣੀ।
ਜੀ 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 ਜੀ
ਤਾਂ ਉਦੋਂ ਮੈਂ ਬਾਦਲ ਸਾਹਿਬ ਦੀ ਵਾਜਪਾਈ ਨਾਲ ਮੁਲਾਕਾਤ ਕਰਾਤੀ। ਮੁਲਾਕਾਤ ਕਰਵਾ ਕੇ ਟੌਹੜਾ ਸਾਹਿਬ ਤੇ ਦੂਜੇ ਸਾਰੇ ਅਪੋਜ਼ ਕਰਦੇ ਸੀ, ਚੰਦੂ ਮਾਜਰਾ, ਸੁਰਜੀਤ ਸਿੰਘ, ਉਹ ਇਹ ਚਾਹੁੰਦੇ ਸੀ ਵਜ਼ੀਰ ਬਣ ਜਾਈਏ ਉੱਥੇ। ਮੈਂ ਮਨਾਇਆ ਬਾਦਲ ਸਾਹਿਬ ਨੂੰ ਵੀ ਇਸ ਵਜ਼ਾਰਤ ਦਾ ਕੋਈ ਫਾਇਦਾ ਨਹੀਂ। ਵਾਜਪਾਈ, ਉਹ ਕਹਿੰਦੇ ਵਾਜਪਾਈ ਤਾਂ ਦਸ ਦਿਨ ਦਾ ਕੀ ਬਣੇਗਾ। ਮੈਂ ਕਿਹਾ ਵੇਖੋ ਸਹੀ, ਫਿਊਚਰ ਬੜਾ ਇਹਦਾ। ਸੋ ਗਏ, ਉਹਨਾਂ ਦੀ ਸੁਲ੍ਹਾ ਹੋ ਗਈ। ਉਸ ਤੋਂ ਬਾਅਦ ਐਸੀ ਪੱਕੀ ਸੁਲ੍ਹਾ ਹੋਈ ਕਿ ਬਾਦਲ ਸਾਹਿਬ ਦੇ ਨੌ ਮਾਸ ਦਾ ਰਿਸ਼ਤਾ ਕਹਿੰਦੇ ਨੇ। ਸੋ ਬੜੀ ਬੜੀ ਵੱਡੀ ਗੱਲ ਸੀ।
ਪਰ ਤਰਲੋਚਨ ਸਿੰਘ ਜੀ, ਇੱਕ
ਮੈਂ ਫਿਰ ਟੌਹੜਾ ਬਾਦਲ ਦੀ ਸੁਲ੍ਹਾ ਕਰਾਈ, ਟੌਹੜਾ ਬਾਦਲ ਦੀ ਸੁਲ੍ਹਾ ਮੈਂ ਕਰਵਾਈ ਟੁੱਟਣ ਤੋਂ ਬਾਅਦ।
ਜੀ
ਫਿਰ ਉਹ ਟੌਹੜਾ ਸਾਹਿਬ ਪ੍ਰਧਾਨ ਬਣੇ ਸ਼੍ਰੋਮਣੀ ਕਮੇਟੀ ਤੋਂ, ਹੀ ਟੌਹੜਾ ਸਾਹਿਬ ਫਿਰ ਖੜੇ ਹੋਏ ਬਾਦਲ ਲਈ। ਦੁਬਾਰਾ ਬਾਦਲ ਸਾਹਿਬ ਸੀਐਮ ਤਾਂ ਬਣੇ ਜੇ ਟੌਹੜਾ ਨਾ ਲਗਾ।
ਜੀ, ਇੱਕ ਆਖਰੀ ਸਵਾਲ ਆਪਾਂ ਜ਼ਰੂਰ ਪੁੱਛਾਂਗੇ ਸਰ, ਇਸ ਕਿਤਾਬ ਦੇ ਵਿੱਚ ਕੋਈ ਅਜਿਹੇ ਰਾਜ਼ ਹੋਣਗੇ ਜਿਨ੍ਹਾਂ ਵਿੱਚ ਕਹਿ ਲਈਏ ਕਿ
ਹਾਂ, ਮੈਂ ਪਹਿਲੀ ਵਾਰੀ ਉਹ ਛਾਪਿਆ ਪ੍ਰਾਈਮ ਮਿਨਿਸਟਰ ਤੇ ਪ੍ਰੈਜ਼ੀਡੈਂਟ ਦੀ ਲੜਾਈ ਦਾ ਸੀਨ, ਉਹ ਵਰਬੈਟਮ ਲਿਖਤਾ।
ਕੁਝ ਅਗਰ ਉਸ ਦਾ ਕੁਝ ਇੱਕ ਜਿਸਟ ਹੋ ਜਾਵੇ,
ਬਸ ਉਹ ਪੜ੍ਹ ਲਿਓ, ਉਹ ਉਹ ਲਿਖਤਾ ਮੈਂ।
ਮਤਲਬ ਵੱਡੇ ਰਾਜ਼ ਖੋਲ ਸਕਦੇ ਨੇ?
ਨਹੀਂ, ਉਹ ਰਾਜ਼ ਇੱਕੋ ਖੋਲਿਆ ਵੀ ਗਿਆਨੀ ਜੀ ਉਹਨੂੰ ਕੱਢਣਾ ਚਾਹੁੰਦੇ ਨਹੀਂ ਸੀ, ਸਮੋਕ ਸਕਰੀਨ ਸੀ, ਤੇ ਉਹਨੂੰ ਤਾਂ ਕਿ ਰਸਤੇ ਪਾਉਣ ਦਾ। ਡਿਸਮਿਸਲ ਦੀ ਥਿਊਰੀ ਜੇ ਸਾਰੇ ਅਖਬਾਰ ਭਰੇ, ਉਹ ਗਲਤ ਹੈ। ਉਹ ਮੈਂ ਪਹਿਲੀ ਵਾਰੀ ਲਿਖੀ।
ਠੀਕ
it was just ਸਾਡਾ ਇੱਕ ਤਰੀਕਾ ਸੀ ਕਿ ਰਜੀਮ ਮੁੜ ਕੇ ਆਵੇ, ਉਹ ਹੋਈ, ਦੋਵਾਂ ਦੀ ਸੁਲ੍ਹਾ ਹੋਈ, ਸਾਰਾ ਕੰਮ ਠੀਕ ਹੋ ਗਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਸਾਡੇ ਨਾਲ ਸਰਦਾਰ TARLOCHAN SINGH ਜੀ, ਜਿਨ੍ਹਾਂ ਦੀ ਅੱਜ ਅ, ਕਿਤਾਬ ਛਪੀ ਹੈ ਤੇ ਸਭ ਤੋਂ ਵੱਡੀ ਗੱਲ ਇਸ ਦੇ ਵਿੱਚ ਦੇਖੀਏ ਕਿ ਕਈ ਰਾਜ਼ ਜਿਹੜੇ ਨੇ ਖੁੱਲ੍ਹਦੇ ਹੋਏ ਨਜ਼ਰ ਆਉਣਗੇ ਤੇ ਹੋ ਸਕਦਾ ਹੈ ਜਿਸ ਤਰੀਕੇ ਸਿਆਸਤ ਦੀ ਮਿਆਰ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਤਰੀਕੇ ਨਾਲ ਸਿਆਸਤ ਬਾਰੇ ਲਿਖਿਆ ਗਿਆ ਹੈ, ਉਸ ਦੇ ਬਾਬਤ ਵੀ ਸ਼ਾਇਦ ਲੋਕ ਜਾਣ ਜਾਣੂ ਹੋਣਗੇ। ਕੈਮਰਾ ਪਰਸਨ ਰਵਿੰਦਰ ਡੋਗਰਾ ਦੇ ਨਾਲ ਸਾਹਿਲ ਨਰੂਲਾ, Living India News, Chandigarh.